ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਅੱਜ ਦੀ ਕਹਾਣੀ ਸ਼ੁਰੂ। ਅਸੀਂ ਬਹੁਤ ਗਰੀਬ ਸੀ। ਮੇਰੇ ਪਾਪਾ ਮਾਲੀ ਸੀ। ਸਾਰੇ ਰਿਸ਼ਤੇਦਾਰ ਅਤੇ ਭੈਣ ਭਰਾ ਮੇਰੇ ਪਾਪਾ ਨੂੰ ਨੀਵੀਆਂ ਨਜ਼ਰਾਂ ਨਾਲ ਦੇਖਦੇ ਸੀ। ਮੈਂ ਪੜ੍ਹ ਲਿਖ ਕੇ ਆਪਣੇ ਪਾਪਾ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨਾ ਚਾਹੁੰਦਾ ਸੀ। ਮੈਂ CSC ਦੀ ਤਿਆਰੀ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਮੇਰੇ ਚਾਚੇ ਦਾ ਮੁੰਡਾ ਨੌਕਰੀ ਲੱਗਿਆ ਤਾਂ ਉਸਨੇ ਸਾਰੇ ਰਿਸ਼ਤੇਦਾਰਾਂ ਨੂੰ ਪਾਰਟੀ ਦਿੱਤੀ, ਪਰ ਮੇਰੇ ਪਾਪਾ ਨੂੰ ਨਾ ਬੁਲਾਇਆ। ਪਾਪਾ ਉਸ ਰਾਤ ਬਹੁਤ ਰੋਏ। ਪਰ ਇੱਕ ਸਾਲ ਬਾਅਦ ਜਦੋਂ ਮੇਰਾ ਰਿਜ਼ਲਟ ਆਇਆ ਤਾਂ ਮੈਂ ਟੌਪ ਕੀਤਾ। ਮੈਂ ਅਫਸਰ ਬਣ ਕੇ ਪਾਪਾ ਦੇ ਨਾਲ ਇੱਕ ਹੋਟਲ ਵਿੱਚ ਖਾਣਾ ਖਾਣ ਗਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਹੀ ਚਾਚੇ ਦਾ ਮੁੰਡਾ ਉੱਥੇ। ਅੱਜ ਤੀਜਾ ਦਿਨ ਸੀ ਜਦੋਂ ਪਾਪਾ ਰਾਤ ਨੂੰ 9 ਵਜੇ ਘਰ ਆਏ ਸੀ। ਪਹਿਲਾਂ ਤਾਂ ਮੇਰੇ ਪਾਪਾ ਸਿਰਫ 2-3 ਬੰਗਲਿਆਂ ਦੇ ਬਗੀਚਿਆਂ ਵਿੱਚ ਮਾਲੀ ਦਾ ਕੰਮ ਕਰਦੇ ਸੀ, ਪਰ ਜਦੋਂ ਤੋਂ ਮੈਂ 10ਵੀਂ ਕਲਾਸ ਦੇ ਪੇਪਰ ਦਿੱਤੇ ਸੀ ਤੇ ਕਾਲਜ ਵਿੱਚ ਐਡਮਿਸ਼ਨ ਲਈ ਸੀ, ਮੇਰਾ ਖਰਚਾ ਵੱਧ ਗਿਆ ਸੀ। ਇਸ ਲਈ ਪਾਪਾ ਨੇ ਆਪਣੀ ਡਿਊਟੀ ਵੀ ਵਧਾ ਲਈ। ਮੈਂ ਉਹਨਾਂ ਦਾ ਇਕਲੌਤਾ ਬੇਟਾ ਸੀ। ਬਹੁਤ ਸਾਰੀਆਂ ਉਮੀਦਾਂ ਉਹ ਮੇਰੇ ਤੋਂ ਲਗਾਉਂਦੇ ਸੀ ਤੇ ਮੈਂ ਚਾਹੁੰਦਾ ਸੀ ਕਿ ਮੈਂ ਆਪਣੇ ਪਾਪਾ ਦੀਆਂ ਸਾਰੀਆਂ ਉਮੀਦਾਂ ਨੂੰ ਪੂਰਾ ਕਰਾਂ। ਮੈਂ ਆਪਣੇ ਪਾਪਾ ਨੂੰ ਕਈ ਵਾਰ ਆਪਣੇ ਲਈ ਭੁੱਖੇ ਪੇਟ ਸੌਂਦੇ ਹੋਏ ਦੇਖਿਆ ਸੀ। ਮੇਰੀ ਮਾਂ ਤੇ ਮੇਰੇ ਪਾਪਾ ਦੋਨਾਂ ਦੀ ਇਹੀ ਇੱਛਾ ਸੀ ਮੈਂ ਚੰਗੀ ਪੜ੍ਹਾਈ ਕਰਾਂ, CSC ਕਰਾਂ ਤੇ ਆਪਣੇ ਮਾਂ-ਪਿਓ ਦਾ ਸਿਰ ਗਰਵ ਨਾਲ ਉੱਚਾ ਕਰਾਂ। ਮੈਂ ਬਹੁਤ ਮਿਹਨਤ ਕਰ ਰਿਹਾ ਸੀ, ਚਾਹੁੰਦਾ ਸੀ ਕਿ ਟੌਪ ਕਰਾਂ। ਦੂਜੇ ਪਾਸੇ ਮੇਰਾ ਚਾਚਾ ਸਾਡੇ ਨਾਲੋਂ ਵਧੀਆ ਹਾਲ ਵਿੱਚ ਸੀ। ਉਸਦਾ ਆਪਣਾ ਘਰ ਸੀ ਤੇ ਕੱਪੜਿਆਂ ਦਾ ਕਾਰੋਬਾਰ ਸੀ ਤੇ ਮੇਰੇ ਪਾਪਾ ਆਰਥਿਕ ਰੂਪ ਤੋਂ ਬਿਲਕੁਲ ਕਮਜ਼ੋਰ ਸੀ। ਅਸੀਂ ਕਿਰਾਏ ਦੇ ਘਰ ਵਿੱਚ ਰਹਿੰਦੇ ਸੀ। ਮੰਮੀ ਲੋਕਾਂ ਦੇ ਕੱਪੜੇ ਸਿਉਂਦੀ ਸੀ ਤੇ ਮੈਂ ਵਿਹਲੇ ਸਮੇਂ ਛੋਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦਾ ਸੀ, ਜੋ ਘਰੇ ਹੀ ਮੇਰੇ ਤੋਂ ਟਿਊਸ਼ਨ ਪੜ੍ਹਨ ਆਉਂਦੇ ਸੀ। ਅਸੀਂ ਤਿੰਨੇ ਮਿਹਨਤ ਕਰਦੇ ਸੀ, ਫਿਰ ਜਾ ਕੇ ਸਾਡੇ ਘਰ ਦੀ ਦਾਲ ਰੋਟੀ ਚੱਲਦੀ ਸੀ। ਮੈਂ ਸਰਕਾਰੀ ਸਕੂਲ ਵਿੱਚ 10ਵੀਂ ਕਲਾਸ ਬਹੁਤ ਚੰਗੇ ਨੰਬਰਾਂ ਨਾਲ ਪਾਸ ਕੀਤੀ ਸੀ, ਜਦੋਂ ਕਿ ਮੇਰੇ ਚਾਚੇ ਦੇ ਮੁੰਡੇ ਨੇ ਪ੍ਰਾਈਵੇਟ ਇੰਗਲਿਸ਼ ਮੀਡੀਅਮ ਸਕੂਲ ਵਿੱਚ 10ਵੀਂ ਦੇ ਪੇਪਰ ਦਿੱਤੇ ਸੀ। ਜਦੋਂ ਵੀ ਅਸੀਂ ਮਿਲਦੇ ਤਾਂ ਉਹ ਬਹੁਤ ਵੱਧ ਚੜ੍ਹ ਕੇ ਮੇਰੇ ਨਾਲ ਗੱਲਾਂ ਕਰਦਾ ਰਹਿੰਦਾ ਤੇ ਕਹਿੰਦਾ, ਮੈਂ ਤਾਂ ਡਿਊਟੀ ਡਿਪਟੀ ਕਮਿਸ਼ਨਰ ਲੱਗਾਂਗਾ। ਸਾਰੇ ਖਾਨਦਾਨ ਵਾਲੇ ਮੇਰੇ ਚਾਚੇ ਦੀ ਇੱਜ਼ਤ ਕਰਦੇ ਸੀ ਤੇ ਸਾਨੂੰ ਹਮੇਸ਼ਾ ਨੀਵੀਆਂ ਨਜ਼ਰਾਂ ਨਾਲ ਦੇਖਦੇ। ਇੱਕ ਵਾਰ ਅਸੀਂ ਇੱਕ ਵਿਆਹ 'ਤੇ ਗਏ ਸੀ, ਜਿੱਥੇ ਮੇਰਾ ਚਾਚਾ ਅਮੀਰ ਲੋਕਾਂ ਨਾਲ ਬੈਠ ਆਪਣੇ ਬਿਜ਼ਨਸ ਦੀਆਂ ਗੱਲਾਂ ਕਰ ਰਿਹਾ ਸੀ। ਮੇਰੇ ਪਾਪਾ ਵੀ ਉਸੇ ਜਗ੍ਹਾ 'ਤੇ ਜਾ ਕੇ ਬੈਠ ਗਏ। ਸਾਰੇ ਆਪਣੀਆਂ ਆਪਣੀਆਂ ਗੱਲਾਂ ਤੇ ਕਾਰਨਾਮੇ ਦੱਸ ਰਹੇ ਸੀ। ਕੋਈ ਕਹਿ ਰਿਹਾ ਸੀ ਕਿ ਉਸਦਾ ਮੰਡੀ 'ਤੇ ਫਲਾਂ ਦਾ ਕੰਮ ਚੱਲ ਰਿਹਾ ਹੈ, ਲੱਖਾਂ ਦਾ ਫਾਇਦਾ ਹੋਇਆ ਹੈ। ਕੋਈ ਕਹਿ ਰਿਹਾ ਸੀ ਕਿ ਮੈਂ ਨਵੀਂ ਨਵੀਂ ਫੈਕਟਰੀ ਲਗਾਈ ਹੈ, ਰੱਬ ਦੀ ਕਿਰਪਾ ਨਾਲ ਬਹੁਤ ਫਾਇਦਾ ਹੋਇਆ ਹੈ, ਬਹੁਤ ਪ੍ਰੋਫਿਟ ਕਮਾਇਆ ਹੈ। ਮੇਰਾ ਚਾਚਾ ਵੀ ਇਹੀ ਗੱਲਾਂ ਕਰ ਰਿਹਾ ਸੀ ਤਾਂ ਮੇਰੇ ਪਾਪਾ ਦੇ ਚਾਚੇ ਦੇ ਮੁੰਡੇ ਨੇ ਮੇਰੇ ਪਾਪਾ ਵੱਲ ਦੇਖਿਆ ਤੇ ਕਹਿਣ ਲੱਗਾ, ਅੱਜ-ਕੱਲ੍ਹ ਤੂੰ ਕੀ ਕਰ ਰਿਹਾ ਹੈ?" ਇਸ ਗੱਲ ਦਾ ਜਵਾਬ ਮੇਰੇ ਪਾਪਾ ਤੋਂ ਪਹਿਲਾਂ ਮੇਰੇ ਚਾਚੇ ਨੇ ਦੇ ਦਿੱਤਾ। ਕਹਿੰਦਾ, "ਇਸਨੇ ਕੀ ਕਰਨਾ ਹੈ, ਉਹੀ ਮਾਲੀ ਦੀ ਨੌਕਰੀ ਕਰਦਾ ਹੈ। ਦੁਨੀਆ ਕਿੱਥੋਂ ਤੋਂ ਕਿੱਥੇ ਪਹੁੰਚ ਗਈ ਆ, ਪਰ ਇਹ ਉੱਥੇ ਦਾ ਉੱਥੇ ਹੈ। ਇਸਦੀ ਜ਼ਿੰਦਗੀ ਇਸੇ ਤਰ੍ਹਾਂ ਹੀ ਰੋ-ਰੋ ਕੇ ਗੁਜ਼ਰੇਗੀ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦਾ, ਬਲਕਾਰ ਨੇ ਇਸ ਨੂੰ ਆਪਣੀ ਕੁੜੀ ਦੇ ਵਿਆਹ 'ਤੇ ਕਿਉਂ ਬੁਲਾਇਆ? ਬੰਦੇ ਨੂੰ ਦੇਖਣਾ ਚਾਹੀਦਾ ਹੈ, ਜੇ ਕੋਈ ਰਿਸ਼ਤੇਦਾਰ ਗਰੀਬ ਹੈ ਤਾਂ ਉਸਨੂੰ ਨਾ ਬੁਲਾਵੇ। ਇਸ ਨੂੰ ਪਾਰਟੀ 'ਤੇ ਬੁਲਾਉਣ ਦੀ ਕੀ ਜ਼ਰੂਰਤ ਸੀ? ਹੁਣ ਮੈਂ ਲੋਕਾਂ ਨੂੰ ਕੀ ਦੱਸਾਂ ਕਿ ਮੇਰਾ ਭਰਾ ਮਾਲੀ ਹੈ, ਬਾਕੀ ਸਾਰਿਆਂ ਨੇ ਤਾਂ ਤਰੱਕੀ ਕਰ ਲਈ ਹੈ। ਪਤਾ ਨਹੀਂ ਬਲਕਾਰ ਨੇ ਇਸ ਨੂੰ ਕਿਉਂ ਬੁਲਾ ਲਿਆ।" ਇਹ ਸੁਣ ਕੇ ਦੂਰ ਖੜ੍ਹੇ ਮੈਨੂੰ ਆਪਣੇ ਚਾਚੇ 'ਤੇ ਬਹੁਤ ਗੁੱਸਾ ਆਇਆ। ਇੱਕ ਪਾਸੇ ਉਹਨਾਂ ਦਾ ਮੁੰਡਾ ਬੈਠਾ ਸੀ, ਆਪਣੇ ਕਾਰਨਾਮੇ ਸੁਣਾ ਰਿਹਾ ਸੀ ਤੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਸੀ ਤੇ ਦੂਜੇ ਪਾਸੇ ਮੇਰਾ ਚਾਚਾ ਮੇਰੇ ਪਾਪਾ ਦੀ ਬੇਇੱਜ਼ਤੀ ਕਰ ਰਿਹਾ ਸੀ। ਪਰ ਮੇਰੇ ਤੋਂ ਇਹ ਬਰਦਾਸ਼ਤ ਨਹੀਂ ਹੋਇਆ। ਮੈਂ ਉਸੇ ਵੇਲੇ ਚਾਚੇ ਦੇ ਕੋਲ ਗਿਆ। ਮੈਂ ਕਿਹਾ, "ਚਾਚਾ ਜੀ, ਮਾਂ ਦੇ ਪੇਟ ਵਿੱਚੋਂ ਤਾਂ ਕੋਈ ਵੀ ਗਰੀਬ ਅਮੀਰ ਪੈਦਾ ਨਹੀਂ ਹੁੰਦਾ। ਨਾ ਕੋਈ ਇਹ ਦੱਸ ਸਕਦਾ ਹੈ ਕਿ ਉਸਦੀ ਕਿਸਮਤ ਵਿੱਚ ਅੱਗੇ ਕੀ ਹੋਣ ਵਾਲਾ ਹੈ। ਹੋ ਸਕਦਾ ਹੈ ਕੱਲ੍ਹ ਨੂੰ ਮੇਰੇ ਪਾਪਾ ਤੁਹਾਡੇ ਤੋਂ ਜ਼ਿਆਦਾ ਅਮੀਰ ਹੋ ਜਾਣ ਤੇ ਤੁਸੀਂ ਮੇਰੇ ਪਾਪਾ ਨੂੰ ਆਪਣੀ ਪਾਰਟੀ ਵਿੱਚ ਬੁਲਾਉਣਾ ਆਪਣਾ ਸੁਭਾਅ ਸਮਝੋ।" ਮੇਰੀ ਗੱਲ ਸੁਣ ਕੇ ਮੇਰਾ ਚਾਚਾ ਬਨਾਉਟੀ ਜਿਹਾ ਹਾਸਾ ਹੱਸਣ ਲੱਗਿਆ ਤੇ ਕਹਿਣ ਲੱਗਿਆ, "ਉਹ ਦਿਨ ਸੂਰਜ ਪੂਰਬ ਵਿੱਚ ਡੁੱਬੇਗਾ, ਜਿਸ ਦਿਨ ਮੇਰਾ ਭਰਾ ਸਾਡੇ ਤੋਂ ਅਮੀਰ ਹੋ ਜਾਏਗਾ। ਕੀ ਹੈ ਇਸਦੇ ਕੋਲ? ਨਾ ਪੜ੍ਹਾਈ, ਨਾ ਹੀ ਮਾਲੀ ਦੇ ਇਲਾਵਾ ਕਿਸੇ ਹੋਰ ਕੰਮ ਦਾ ਇਸਨੂੰ ਵੱਲ ਹੈ। ਮੈਂ ਇਸ ਤੋਂ 5 ਸਾਲ ਛੋਟਾ ਹਾਂ, ਪਰ ਦੇਖ ਇੰਨਾ ਕਾਮਯਾਬ ਹਾਂ। ਤੂੰ ਜੋ ਆਪਣੇ ਪਿਓ ਦਾ ਇੰਨਾ ਪੱਖ ਲੈ ਰਿਹਾ ਹੈ ਨਾ, ਉਹ ਕਿਸ ਬਲਬੂਤੇ 'ਤੇ ਲੈ ਰਿਹਾ ਹੈ? ਪਿਛਲੇ 20 ਸਾਲਾਂ ਤੋਂ ਤੇਰਾ ਪਿਓ ਮਾਲੀ ਹੈ ਤੇ ਹੁਣ ਤੱਕ ਸਿਰਫ਼ ਮਾਲੀ ਹੀ ਹੈ। ਕੀ ਕਰ ਲਿਆ ਇਸਨੇ? ਇੱਕ ਛੋਟਾ ਜਿਹਾ ਖੁਦ ਦਾ ਬਾਗ ਤੱਕ ਨਾ ਖਰੀਦ ਸਕਿਆ।" ਮੈਂ ਕਿਹਾ, "ਕੀ ਜ਼ਰੂਰੀ ਨਹੀਂ ਹੈ ਕਿ 20 ਸਾਲਾਂ ਤੋਂ ਕਾਮਯਾਬੀ ਨਹੀਂ ਦੇਖੀ ਤਾਂ ਅੱਗੇ ਵੀ ਕਾਮਯਾਬੀ ਦੇਖਣ ਨੂੰ ਨਾ ਮਿਲੇ।" ਮੇਰਾ ਚਾਚਾ ਕਹਿਣ ਲੱਗਿਆ, "ਤੂੰ ਜੋ ਇੰਨਾ ਉੱਚਾ ਹੋ ਕੇ ਬੋਲ ਰਿਹਾ ਹੈ, ਕਿ ਆਖਿਰ ਕਿਸ ਉਮੀਦ 'ਤੇ ਬੋਲ ਰਿਹਾ ਹੈ? ਕੀ ਤੇਰੇ ਪਿਓ ਨੇ ਤੇਰੇ ਲਈ ਜਾਇਦਾਦ ਇਕੱਠੀ ਕਰ ਰੱਖੀ ਹੈ ਜਾਂ ਤੇਰੇ ਵਾਸਤੇ ਪੈਸੇ ਜਮ੍ਹਾਂ ਕਰ ਰੱਖੇ ਨੇ?" ਮੈਂ ਕਿਹਾ, "ਮੇਰੇ ਪਾਪਾ ਨੇ ਜੋ ਕੁਝ ਮੈਨੂੰ ਦਿੱਤਾ ਹੈ, ਉਹ ਮੈਂ ਇੱਕ ਦਿਨ ਲਿਆ ਕੇ ਤੁਹਾਨੂੰ ਜ਼ਰੂਰ ਦਿਖਾਵਾਂਗਾ ਤੇ ਤੁਹਾਨੂੰ ਦੱਸਾਂਗਾ ਕਿ ਮੇਰੇ ਪਿਓ ਨੇ ਕੀ ਕੀਤਾ ਹੈ। ਪਰ ਕਿਸੇ ਨੇ ਵੀ ਤੁਹਾਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਭਰੀ ਮਹਿਫ਼ਿਲ ਵਿੱਚ ਤੁਸੀਂ ਮੇਰੇ ਪਿਓ ਦੀ ਬੇਇੱਜ਼ਤੀ ਕਰੋ।" ਇਹ ਸੁਣ ਕੇ ਮੇਰਾ ਚਾਚਾ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ, "ਪਿਓ ਤਾਂ ਪਹਿਲਾਂ ਹੀ ਕਮੀਨਾ ਸੀ ਤੇ ਪੁੱਤ ਵੀ ਬਦਤਮੀਜ਼ ਨਿਕਲਿਆ।" ਮੇਰਾ ਦਿਲ ਬਹੁਤ ਦੁਖੀ ਹੋਇਆ। ਮੈਂ ਆਪਣੇ ਪਾਪਾ ਦਾ ਹੱਥ ਫੜਿਆ, ਆਪਣੀ ਮਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਲੈ ਕੇ ਪਾਰਟੀ ਵਿੱਚੋਂ ਬਾਹਰ ਨਿਕਲ ਆਇਆ। ਮੇਰੇ ਪਾਪਾ ਦੀਆਂ ਅੱਖਾਂ ਵਿੱਚ ਹੰਝੂ ਸੀ। ਮੇਰਾ ਪਾਪਾ ਕਹਿੰਦਾ, "ਇੱਕ ਤੂੰ ਹੀ ਹੈ ਜੋ ਇਹਨਾਂ ਦਾ ਮੂੰਹ ਤੋੜ ਜਵਾਬ ਦੇ ਸਕਦਾ ਹੈ, ਪਰ ਉਸ ਵਕਤ ਜਦੋਂ ਤੂੰ ਸਫਲਤਾ ਦੀ ਮੰਜ਼ਿਲ ਤੈਅ ਕਰ ਲਵੇਂਗਾ ਬੇਟਾ। ਮੈਂ ਆਪਣੇ ਆਪ ਨੂੰ ਵੀ ਵੇਚਣਾ ਪਿਆ ਤਾਂ ਵੇਚ ਦਿਆਂਗਾ, ਪਰ ਮੈਂ ਚਾਹੁੰਦਾ ਹਾਂ ਕਿ ਤੂੰ ਸਫਲ ਹੋ ਕੇ ਦਿਖਾਵੇਂ।" ਮੇਰੇ ਪਾਪਾ ਨੇ ਪਹਿਲੀ ਵਾਰ ਮੇਰੇ ਸਾਹਮਣੇ ਹੱਥ ਜੋੜ ਕੇ ਮੈਨੂੰ ਇਸ ਤਰ੍ਹਾਂ ਕਿਹਾ, ਜਿਵੇਂ ਮੇਰੀ ਮਿੰਨਤ ਕਰ ਰਿਹਾ ਹੋਵੇ। ਮੈਂ ਉਸਦੇ ਦੋਨੇ ਹੱਥ ਫੜ ਲਏ। ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਮੈਂ ਕਿਹਾ, "ਪਾਪਾ, ਮੈਂ ਵੀ ਜੀ ਜਾਨ ਲਗਾ ਦਿਆਂਗਾ, ਪਰ ਤੁਹਾਨੂੰ ਕਦੇ ਕਿਸੇ ਦੇ ਸਾਹਮਣੇ ਝੁਕਣ ਨਹੀਂ ਦਿਆਂਗਾ।" ਮੇਰੇ ਚਾਚੇ ਨੇ ਤਾਂ ਜਿਵੇਂ ਇਸ ਗੱਲ ਨੂੰ ਆਪਣੀ ਰੂਟੀਨ ਬਣਾ ਲਿਆ।
ਜਿੱਥੇ ਵੀ ਮੇਰੇ ਪਾਪਾ ਨੂੰ ਦੇਖਦੇ, ਉਸਦੀ ਬੇਇੱਜ਼ਤੀ ਕਰਨੀ ਸ਼ੁਰੂ ਕਰ ਦਿੰਦੇ। ਸੰਜੋਗ ਸੀ ਕਿ ਜਿਸ ਘਰ ਵਿੱਚ ਮੇਰੇ ਪਾਪਾ ਜੀ ਮਾਲੀ ਦਾ ਕੰਮ ਕਰਦੇ ਸੀ ਤੇ ਜਿਨ੍ਹਾਂ ਦੇ ਬੰਗਲੇ ਦੇ ਪਿੱਛੇ ਵੱਡਾ ਬਾਗ ਬਣਿਆ ਹੋਇਆ ਸੀ, ਉੱਥੇ ਉਹ ਉਹਨਾਂ ਦੇ ਪੇੜ ਪੌਦਿਆਂ ਦੀ ਦੇਖਭਾਲ ਕਰਦੇ ਸੀ। ਉਹ ਮੇਰੇ ਚਾਚੇ ਦੇ ਕੁਝ ਜਾਣ ਪਹਿਚਾਣ ਵਾਲੇ ਨਿਕਲ ਆਏ। ਇੱਕ ਵਾਰ ਚਾਚਾ ਉਹਨਾਂ ਨੂੰ ਮਿਲਣ ਦੇ ਲਈ ਗਿਆ ਸੀ ਤਾਂ ਮੇਰੇ ਪਾਪਾ ਬਾਗ ਵਿੱਚ ਕੰਮ ਕਰਕੇ ਪਸੀਨੋ ਪਸੀਨੀ ਹੋ ਕੇ ਵਾਪਸ ਆਏ, ਛੁੱਟੀ ਮੰਗਣ ਲਈ ਆਏ ਸੀ। ਜਦੋਂ ਉਹਨਾਂ ਨੇ ਸੇਠ ਦੇ ਕੋਲ ਚਾਚੇ ਨੂੰ ਬੈਠੇ ਦੇਖਿਆ ਤਾਂ ਓਨੇ ਚਿਰ ਨੂੰ ਮੈਂ ਵੀ ਪਾਪਾ ਨੂੰ ਲੈਣ ਲਈ ਉੱਥੇ ਪਹੁੰਚ ਗਿਆ। ਮੇਰੇ ਕੋਲ ਇੱਕ ਮੋਟਰਸਾਈਕਲ ਸੀ ਅਤੇ ਅਕਸਰ ਮੈਂ ਪਾਪਾ ਨੂੰ ਲੈਣ ਲਈ ਚਲਾ ਜਾਂਦਾ ਸੀ। ਉਹ ਵੀ ਇੱਕ ਪੁਰਾਣਾ ਜਿਹਾ ਮੋਟਰਸਾਈਕਲ ਸੀ, ਜਿਸ ਨਾਲ ਬਸ ਸਾਡਾ ਗੁਜ਼ਾਰਾ ਹੋ ਰਿਹਾ ਸੀ। ਮੈਂ ਵੀ ਅੰਦਰ ਗਿਆ ਕਿਉਂਕਿ ਉਸ ਬੰਗਲੇ ਦਾ ਚੌਕੀਦਾਰ ਮੈਨੂੰ ਪਹਿਚਾਣਦਾ ਸੀ। ਮੈਂ ਜਦੋਂ ਦੇਖਿਆ ਤਾਂ ਚਾਚਾ ਕਹਿ ਰਿਹਾ ਸੀ ਕਿ ਇਹ ਤੇਰਾ ਮਾਲੀ ਹੈ, ਤੂੰ ਵੀ ਕਿਸ ਨੂੰ ਮਾਲੀ ਰੱਖ ਲਿਆ, ਇਹ ਤਾਂ ਤੇਰਾ ਬਾਗ ਉਜਾੜ ਕੇ ਰੱਖ ਦੇਵੇਗਾ। ਜਿਸ ਨੇ ਆਪਣੀ ਜ਼ਿੰਦਗੀ ਨੂੰ ਹੀ ਅੱਜ ਤੱਕ ਨਹੀਂ ਸਵਾਰਿਆ, ਕੋਈ ਤਰੱਕੀ ਨਹੀਂ ਕੀਤੀ, ਉਹ ਤੇਰੇ ਬਾਗ ਨੂੰ ਤਰੱਕੀ ਕੀ ਦੇਵੇਗਾ। ਸੇਠ ਕਹਿੰਦਾ, ਪਿਛਲੇ ਇੱਕ ਸਾਲ ਤੋਂ ਇਹ ਸਾਡੇ ਬਾਗ ਦੀ ਦੇਖਭਾਲ ਕਰ ਰਿਹਾ ਹੈ ਤੇ ਸਾਨੂੰ ਤਾਂ ਕਦੇ ਇਸ ਵੱਲੋਂ ਕੋਈ ਸ਼ਿਕਾਇਤ ਨਹੀਂ ਮਿਲੀ। ਸਾਡੇ ਕਦੇ ਫਲ ਪੌਦਿਆਂ ਤੋਂ ਇੱਧਰ ਉੱਧਰ ਨਹੀਂ ਹੋਏ। ਹਰ ਚੀਜ਼ ਬੜੀ ਇਮਾਨਦਾਰੀ ਨਾਲ ਕਰਦਾ ਹੈ। ਇਹ ਸੁਣ ਕੇ ਚਾਚਾ ਹੱਸਣ ਲੱਗਿਆ ਤੇ ਕਹਿੰਦਾ, ਅੱਜ ਕੱਲ੍ਹ ਦੇ ਦੌਰ ਵਿੱਚ ਇਮਾਨਦਾਰੀ ਦੀ ਕੀਮਤ ਸਿਰਫ ਚੰਦ ਸਿੱਕੇ ਹੀ ਮਿਲਦੀ ਹੈ ਤੇ ਅਸੀਂ ਵੀ ਕਦੇ ਇਸ ਆਦਮੀ ਨੂੰ ਫੁੱਲਦੇ ਫਲਦੇ ਨਹੀਂ ਦੇਖਿਆ। ਇਹ ਭਲਾ ਤੁਹਾਡੇ ਬਾਗ ਨੂੰ ਕੀ ਵਧਾਏਗਾ? ਮੈਂ ਤਾਂ ਇਹ ਕਹਿੰਦਾ ਹਾਂ, ਕੱਢ ਬਾਹਰ ਇਸ ਨੂੰ। ਇਸ ਦਾ ਸਕਾ ਭਰਾ ਹਾਂ ਮੈਂ ਤੇ ਦੇਖ ਅੱਜ ਤੇਰੇ ਨਾਲ ਤੇਰੇ ਬਰਾਬਰ ਸੋਫੇ 'ਤੇ ਬੈਠਾ ਹਾਂ ਤੇ ਇਸ ਦੀ ਔਕਾਤ ਉਹੀ ਹੈ ਜੋ ਪਹਿਲਾਂ ਸੀ। ਇਹ ਕਹਿ ਕੇ ਮੇਰਾ ਚਾਚਾ ਉੱਠ ਕੇ ਚਲਾ ਗਿਆ। ਮੇਰੇ ਪਾਪਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਸੇਠ ਨੂੰ ਕਿਹਾ, ਤੁਸੀਂ ਕੀ ਚਾਹੁੰਦੇ ਹੋ, ਮੇਰੇ ਪਾਪਾ ਨੌਕਰੀ ਕਰਨ ਜਾਂ ਮੈਂ ਇਹਨਾਂ ਨੂੰ ਲੈ ਜਾਵਾਂ? ਉਹ ਕਹਿਣ ਲੱਗਾ, ਨਹੀਂ ਬੇਟਾ, ਤੇਰੇ ਪਾਪਾ ਇੱਥੇ ਕੰਮ ਕਰਨਗੇ। ਮੈਨੂੰ ਨਹੀਂ ਪਤਾ ਸੀ ਕਿ ਉਹ ਇਸਦਾ ਭਰਾ ਹੈ, ਉਸਦਾ ਤਾਂ ਚੰਗਾ ਖਾਸਾ ਬਿਜ਼ਨਸ ਹੈ ਤੇ ਤੇਰੇ ਪਾਪਾ ਜੀ। ਇਹ ਕਹਿ ਕੇ ਉਹ ਸੇਠ ਚੁੱਪ ਹੋ ਗਿਆ। ਮੈਂ ਵੀ ਕੋਈ ਜਵਾਬ ਨਹੀਂ ਦਿੱਤਾ। ਆਪਣੇ ਪਾਪਾ ਨੂੰ ਲੈ ਕੇ ਘਰ ਆ ਗਿਆ। ਆ ਕੇ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਲੱਗਿਆ, ਪਰ ਮੇਰਾ ਦਿਮਾਗ ਬਿਲਕੁਲ ਬਲੋਕ ਹੋ ਚੁੱਕਿਆ ਸੀ। ਮੇਰਾ ਚਾਚਾ ਹਰ ਜਗ੍ਹਾ ਮੇਰੇ ਪਾਪਾ ਨੂੰ ਜਲੀਲ ਤੇ ਨੀਵਾਂ ਦਿਖਾਉਂਦਾ ਰਹਿੰਦਾ ਤੇ ਮੇਰਾ ਵੱਸ ਨਹੀਂ ਚੱਲ ਰਿਹਾ ਸੀ ਕਿ ਮੈਂ ਕਿਸ ਤਰੀਕੇ ਨਾਲ ਆਪਣੇ ਚਾਚੇ ਦਾ ਮੂੰਹ ਤੋੜ ਜਵਾਬ ਦਿਆਂ। ਪਰ ਗੱਲਾਂ ਵਿੱਚ ਜਵਾਬ ਦੇਣ ਦਾ ਮਤਲਬ ਖੁਦ ਹੀ ਜਲੀਲ ਹੋਣਾ ਸੀ, ਕਿਉਂਕਿ ਉਹ ਤਾਂ ਇਹੀ ਕਹਿੰਦਾ ਸੀ ਕਿ ਮੇਰੇ ਪਾਪਾ ਜੀ ਸਫਲ ਹੋ ਹੀ ਨਹੀਂ ਸਕਦੇ। ਮੇਰੇ ਪਾਪਾ ਜੀ ਰਾਤ ਭਰ ਜਾਗਦੇ ਰਹਿੰਦੇ, ਪਤਾ ਨਹੀਂ ਕੀ ਕੀ ਸੋਚਦੇ ਰਹਿੰਦੇ। ਮੈਂ ਆਪਣੇ ਪੇਪਰਾਂ ਦੀ ਤਿਆਰੀ ਕਰ ਰਿਹਾ ਸੀ। ਕਮਰੇ ਵਿੱਚ ਬਹੁਤ ਗਰਮੀ ਸੀ, ਲੱਗਦਾ ਸੀ ਜਿਵੇਂ ਪੱਖਾ ਚੱਲ ਹੀ ਨਹੀਂ ਰਿਹਾ। ਮੈਂ ਪਸੀਨੇ ਨਾਲ ਭਿੱਜਿਆ ਹੋਇਆ ਸੀ, ਇਸ ਲਈ ਜਿਵੇਂ ਹੀ ਵਿਹੜੇ ਵਿੱਚ ਆਇਆ, ਦੇਖਿਆ ਤਾਂ ਪਾਪਾ ਜੀ ਆਪਣੇ ਮੰਜੇ 'ਤੇ ਬਹੁਤ ਪਰੇਸ਼ਾਨ ਬੈਠੇ ਹੋਏ ਸੀ। ਮੈਂ ਕਿਹਾ, ਪਾਪਾ ਜੀ, ਤੁਸੀਂ ਅਜੇ ਤੱਕ ਸੁੱਤੇ ਨਹੀਂ, ਤੁਸੀਂ ਸਵੇਰੇ ਕੰਮ 'ਤੇ ਵੀ ਜਾਣਾ ਹੈ। ਤਾਂ ਪਾਪਾ ਕਹਿਣ ਲੱਗੇ, ਨਹੀਂ ਬੇਟਾ, ਮੈਨੂੰ ਨੀਂਦ ਨਹੀਂ ਆ ਰਹੀ। ਤੈਨੂੰ ਪਤਾ ਹੈ, ਹੁਣ ਤਾਂ ਉਹ ਸੇਠ ਵੀ ਮੈਨੂੰ ਨੀਵੀਆਂ ਨਜ਼ਰਾਂ ਨਾਲ ਦੇਖਦਾ ਹੈ। ਪਤਾ ਨਹੀਂ ਤੇਰੇ ਚਾਚੇ ਨੇ ਮੇਰੇ ਬਾਰੇ ਉਸਨੂੰ ਕੀ ਕੀ ਕਿਹਾ ਹੈ, ਕੀ ਗੱਲਾਂ ਕੀਤੀਆਂ ਨੇ, ਉਹ ਮੇਰੇ ਪਿੱਛੇ ਕਿਉਂ ਪੈ ਗਿਆ ਹੈ। ਇਹ ਮੇਰਾ ਉਹੀ ਭਰਾ ਹੈ ਜਿਸ ਨੂੰ ਪੜ੍ਹਾਉਣ ਦੇ ਲਈ ਮੈਂ ਖੁਦ ਨਹੀਂ ਪੜ੍ਹਿਆ ਸੀ। ਮੈਨੂੰ ਅਜੇ ਵੀ ਉਹ ਦਿਨ ਯਾਦ ਹਨ ਜਦੋਂ ਮੇਰੇ ਪਿਓ ਨੇ ਪੰਜਵੀਂ ਕਲਾਸ ਦੇ ਬਾਅਦ ਮੇਰਾ ਸਕੂਲ ਛੁਡਾ ਦਿੱਤਾ। ਮੇਰਾ ਪਿਓ ਕਹਿੰਦਾ ਸੀ ਕਿ ਮੇਰੇ ਨਾਲ ਮਾਲੀ ਦਾ ਕੰਮ ਕਰ ਤਾਂ ਕਿ ਤੇਰੇ ਛੋਟੇ ਭਰਾ ਨੂੰ ਚੰਗੇ ਸਕੂਲ ਵਿੱਚ ਪੜ੍ਹਾ ਸਕੇ। ਮੈਂ ਦਿਨ ਰਾਤ ਆਪਣੇ ਪਿਓ ਦੇ ਨਾਲ ਮਿਹਨਤ ਕੀਤੀ ਸੀ, ਮਜ਼ਦੂਰੀ ਕੀਤੀ ਸੀ, ਮਾਲੀ ਦਾ ਕੰਮ ਕੀਤਾ ਤਾਂ ਕਿ ਮੇਰਾ ਭਰਾ ਚੰਗੇ ਸਕੂਲ ਵਿੱਚ ਪੜ੍ਹ ਸਕੇ। ਪਰ ਜਿਵੇਂ ਹੀ ਉਸਨੇ 12ਵੀਂ ਕਲਾਸ ਕੀਤੀ ਤਾਂ ਉਸਨੇ ਪਿਤਾ ਜੀ ਤੋਂ ਪੈਸੇ ਮੰਗੇ ਕਿ ਮੈਂ ਕੱਪੜਿਆਂ ਦਾ ਕਾਰੋਬਾਰ ਕਰਨਾ ਚਾਹੁੰਦਾ ਹਾਂ। ਪਿਤਾ ਜੀ ਨੇ ਉਸਨੂੰ ਉਹ ਪੈਸੇ ਦੇ ਦਿੱਤੇ। ਉਸਨੂੰ 2 ਲੱਖ ਤੋਂ ਕੰਮ ਸ਼ੁਰੂ ਕੀਤਾ ਤੇ ਪਰਮਾਤਮਾ ਨੇ ਉਸਨੂੰ ਤਰੱਕੀ ਦਿੱਤੀ, ਕਿਉਂਕਿ ਉਹ ਪੜ੍ਹਿਆ ਲਿਖਿਆ ਸੀ। ਫਿਰ ਉਸਨੂੰ ਕੱਪੜਿਆਂ ਦੇ ਕੰਮ ਦਾ ਥੋੜ੍ਹਾ ਬਹੁਤ ਅਨੁਭਵ ਵੀ ਸੀ, ਕਿਉਂਕਿ ਕਾਲਜ ਤੋਂ ਵਾਪਸ ਆ ਕੇ ਉਹ ਕੱਪੜਿਆਂ ਦੀ ਦੁਕਾਨ 'ਤੇ ਕੰਮ ਕਰਦਾ ਸੀ। ਉੱਥੇ ਉਸਨੇ ਉਹ ਕੰਮ ਸਿੱਖਿਆ ਸੀ। ਉਸਨੇ ਕੰਮ ਸ਼ੁਰੂ ਕਰ ਦਿੱਤਾ, ਪਰ ਜਿਵੇਂ ਹੀ ਮੇਰਾ ਵਿਆਹ ਹੋਇਆ, ਉਸਨੇ ਵੀ ਵਿਆਹ ਦੀ ਜਿੱਦ ਕਰ ਲਈ ਤੇ ਕਹਿਣ ਲੱਗਾ ਕਿ ਮੇਰਾ ਵੀ ਵਿਆਹ ਕਰ ਦੇ। ਪਿਤਾ ਜੀ ਨੇ ਬਸ ਇੱਕ ਸਾਲ ਦੇ ਬਾਅਦ ਉਸਦਾ ਵੀ ਵਿਆਹ ਕਰ ਦਿੱਤਾ ਤੇ ਉਸਦੇ ਬੱਚੇ ਵੀ ਮੇਰੇ ਨਾਲੋਂ ਪਹਿਲਾਂ ਹੋ ਗਏ। ਤੂੰ ਮੇਰੇ ਵਿਆਹ ਦੇ 4 ਸਾਲ ਬਾਅਦ ਹੋਇਆ, ਪਰ ਜਿਵੇਂ ਹੀ ਤੂੰ ਪੈਦਾ ਹੋਇਆ, ਮੇਰੇ ਪਿਤਾ ਜੀ ਦੀ ਮੌਤ ਹੋ ਗਈ। ਤਾਂ ਜਦੋਂ ਮੈਂ ਆਪਦੇ ਭਰਾ ਨੂੰ ਯਾਦ ਦਿਵਾਇਆ ਕਿ ਤੂੰ ਮੇਰੇ ਹਿੱਸੇ ਦੇ ਪੈਸਿਆਂ ਵਿੱਚੋਂ 1 ਲੱਖ ਲਿਆ ਸੀ ਤੇ ਤੂੰ ਇਸ ਤਰ੍ਹਾਂ ਕਰ, ਇਹ ਘਰ ਮੈਨੂੰ ਦੇ ਦੇ, ਤਾਂ ਉਹ ਕਹਿਣ ਲੱਗਿਆ, ਨਹੀਂ, ਜਦੋਂ ਇਹ ਘਰ ਵਿਕੇਗਾ ਤਾਂ ਬਰਾਬਰ ਪੈਸੇ ਵੰਡ ਲਵਾਂਗੇ। ਮੈਂ ਉਸਨੂੰ ਬਹੁਤ ਸਮਝਾਇਆ ਸੀ, ਪਰ ਉਹ ਨਹੀਂ ਮੰਨਿਆ। ਮੈਨੂੰ ਤਾਂ ਪੜ੍ਹਨਾ ਲਿਖਣਾ ਆਉਂਦਾ ਨਹੀਂ ਆ ਤੇ ਇਸ ਲਈ ਘਰ ਦਾ ਸਾਰਾ ਸੌਦਾ ਉਸਨੇ ਹੀ ਕੀਤਾ ਤੇ ਮੈਨੂੰ ਸਿਰਫ 2 ਲੱਖ ਦੇ ਕੇ ਕਹਿਣ ਲੱਗਿਆ ਕਿ ਘਰ 4 ਲੱਖ ਦਾ ਵਿਕ ਗਿਆ ਹੈ। ਹਾਲਾਂਕਿ ਮੈਨੂੰ ਲੱਗਦਾ ਸੀ ਉਹ ਝੂਠ ਬੋਲ ਰਿਹਾ ਹੈ, ਪਰ ਮੈਂ ਆਪਣੇ ਭਰਾ ਦੀ ਗੱਲ 'ਤੇ ਵਿਸ਼ਵਾਸ ਕਰ ਲਿਆ। ਸ਼ਾਇਦ ਇਹ ਮੇਰੀ ਬੇਵਕੂਫੀ ਸੀ, ਸਭ ਤੋਂ ਵੱਡੀ ਮੂਰਖਤਾ ਸੀ ਕਿ ਮੈਂ ਆਪਣੇ ਭਰਾ ਦੀ ਗੱਲ 'ਤੇ ਵਿਸ਼ਵਾਸ ਕਰ ਲਿਆ। ਮੈਨੂੰ ਬਾਅਦ ਵਿੱਚ ਮੇਰੇ ਬਹੁਤ ਸਾਰੇ ਯਾਰਾਂ ਦੋਸਤਾਂ ਨੇ ਦੱਸਿਆ ਸੀ ਕਿ ਤੇਰਾ ਘਰ 10 ਲੱਖ ਦਾ ਵਿਕ ਗਿਆ ਹੈ, 8 ਲੱਖ ਤੇਰੇ ਭਰਾ ਨੇ ਰੱਖੇ ਨੇ, ਉਸਨੇ ਤੇਰੇ ਨਾਲ ਬੇਈਮਾਨੀ ਕੀਤੀ ਹੈ। ਪਰ ਮੈਂ ਕਿਹਾ, ਕੋਈ ਗੱਲ ਨਹੀਂ, ਮੇਰਾ ਹੀ ਭਰਾ ਹੈ, ਉਹ ਖੁਸ਼ਹਾਲ ਜ਼ਿੰਦਗੀ ਗੁਜ਼ਾਰੇਗਾ ਤਾਂ ਮੈਨੂੰ ਵੀ ਖੁਸ਼ੀ ਹੋਏਗੀ। ਪਰ ਮੈਂ ਨਹੀਂ ਜਾਣਦਾ ਸੀ ਕਿ ਇਮਾਨਦਾਰੀ ਦੀ ਕੀਮਤ ਸੱਚ ਵਿੱਚ ਕੁਝ ਸਿੱਕੇ ਹੈ। ਉਹ ਸੱਚ ਕਹਿੰਦਾ ਹੈ, ਇਮਾਨਦਾਰੀ ਦੀ ਕੀਮਤ ਬਸ ਸਿੱਕੇ ਹੀ ਰਹਿ ਗਈ ਹੈ। ਇਹ ਕਹਿੰਦੇ ਹੋਏ ਮੇਰੇ ਪਾਪਾ ਰੋਣ ਲੱਗ ਗਏ। ਪਹਿਲੀ ਵਾਰ ਮੈਂ ਆਪਣੇ ਪਾਪਾ ਨੂੰ ਇਸ ਤਰ੍ਹਾਂ ਉੱਚੀ ਉੱਚੀ ਰੋਂਦੇ ਦੇਖਿਆ ਸੀ, ਤਾਂ ਦਿਲ ਵਿੱਚ ਫੈਸਲਾ ਕਰ ਲਿਆ ਸੀ ਕਿ ਚਾਚੇ ਨੂੰ ਮੂੰਹ ਤੋੜ ਜਵਾਬ ਦਿਆਂਗਾ। ਮੈਂ ਦਿਨ ਰਾਤ ਇੱਕ ਕਰ ਦਿੱਤਾ, ਆਪਣੀ ਨੀਂਦ ਹਰਾਮ ਕਰ ਦਿੱਤੀ, ਪਰ ਮੈਂ 12ਵੀਂ ਕਲਾਸ ਪੂਰੇ ਪੰਜਾਬ ਵਿੱਚ ਟੋਪ ਕੀਤੀ ਸੀ। ਉਸ ਵਕਤ ਮੇਰੇ ਪਾਪਾ ਦੇ ਚਿਹਰੇ 'ਤੇ ਖੁਸ਼ੀ ਦੇਖ ਕੇ ਮੈਨੂੰ ਲੱਗਿਆ ਜਿਵੇਂ ਮੇਰੀ ਮਿਹਨਤ ਦਾ ਫਲ ਮੈਨੂੰ ਮਿਲ ਗਿਆ ਹੈ। ਮੇਰੇ ਦਿਨ ਰਾਤ ਦੀ ਮਿਹਨਤ ਮੇਰੇ ਪਾਪਾ ਦੇ ਚਿਹਰੇ 'ਤੇ ਆਈ ਹੋਈ ਮੁਸਕਾਨ ਨਾਲ ਪੂਰੀ ਹੋ ਚੁੱਕੀ ਸੀ। ਮੇਰੇ ਪਾਪਾ ਨੇ ਮੈਨੂੰ ਸੀਨੇ ਨਾਲ ਲਗਾ ਕੇ ਮੇਰਾ ਮੱਥਾ ਚੁੰਮਿਆ ਤੇ ਕਹਿਣ ਲੱਗੇ, ਪਰਮਾਤਮਾ ਤੈਨੂੰ ਬਹੁਤ ਕਾਮਯਾਬ ਕਰੇਗਾ, ਮੇਰਾ ਆਸ਼ੀਰਵਾਦ ਹਮੇਸ਼ਾ ਤੇਰੇ ਨਾਲ ਹੈ, ਤੂੰ ਦੇਖ ਲੈਣਾ, ਪਰਮਾਤਮਾ ਤੈਨੂੰ ਇੰਨਾ ਦੇਵੇਗਾ ਕਿ ਤੇਰੇ ਤੋਂ ਸੰਭਾਲਿਆ ਵੀ ਨਹੀਂ ਜਾਵੇਗਾ। ਮੈਂ ਕਿਹਾ, ਪਰਮਾਤਮਾ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਦੇਵੇ ਤੇ ਮੈਨੂੰ ਤੁਹਾਡੀਆਂ ਉਮੀਦਾਂ 'ਤੇ ਪੂਰਾ ਉਤਾਰੇ। ਮੇਰੇ ਪਾਪਾ ਨੇ ਕਿਹਾ ਕਿ ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਮੈਨੂੰ ਚੰਗੇ ਦਿਨ ਵੀ ਦਿਖਾਏਗਾ। ਮੈਂ ਹਰ ਪਰੇਸ਼ਾਨੀ ਨੂੰ ਉਸਦਾ ਨਾਮ ਲੈ ਕੇ ਗੁਜ਼ਾਰਿਆ ਤੇ ਪਰਮਾਤਮਾ ਆਪਣੇ ਸੇਵਕਾਂ ਨੂੰ ਕਦੇ ਪਰੇਸ਼ਾਨ ਨਹੀਂ ਕਰਦੇ। ਮੇਰੇ ਪਾਪਾ ਜੀ ਅਕਸਰ ਗੁਰਦੁਆਰੇ ਜਾਂਦੇ ਸੀ। ਮੇਰੀ ਮਾਂ ਵੀ ਬਹੁਤ ਪੂਜਾ ਪਾਠ ਕਰਦੀ ਸੀ। ਮੈਂ ਵੀ ਹਰ ਰੋਜ਼ ਗੁਰਦੁਆਰੇ ਜਾਂਦਾ ਸੀ, ਕਿਉਂਕਿ ਮੈਂ ਆਪਣੇ ਮਾਂ ਪਿਓ ਤੋਂ ਇਹੀ ਸਿੱਖਿਆ ਸੀ ਬਚਪਨ ਤੋਂ ਹੀ ਮੈਨੂੰ ਇਸ ਗੱਲ 'ਤੇ ਵਿਸ਼ਵਾਸ ਸੀ ਕਿ ਮੈਂ ਇੱਕ ਦਿਨ ਕਾਮਯਾਬ ਜ਼ਰੂਰ ਹੋਵਾਂਗਾ, ਕਿਉਂਕਿ ਮੈਂ ਆਪਣੇ ਪਿਓ ਨੂੰ ਹਮੇਸ਼ਾ ਰੱਬ ਦਾ ਧੰਨਵਾਦ ਕਰਦੇ ਹੀ ਦੇਖਿਆ ਸੀ। ਕਦੇ-ਕਦੇ ਤਾਂ ਇਹੋ ਜਿਹਾ ਸਮਾਂ ਵੀ ਆਉਂਦਾ ਸੀ ਕਿ ਮਾਂ ਇੱਕ ਰੋਟੀ ਬਣਾਉਂਦੀ ਤੇ ਆਪਣੇ ਹੱਥਾਂ ਨਾਲ ਮੈਨੂੰ ਖਵਾਉਂਦੀ। ਮੈਂ ਉਦੋਂ ਛੋਟਾ ਸੀ, ਇਸ ਗੱਲ ਤੋਂ ਅਣਜਾਣ ਸੀ ਕਿ ਮੇਰੇ ਮਾਂ-ਪਿਓ ਮੈਨੂੰ ਰੋਟੀ ਖਵਾਉਣ ਦੇ ਲਈ ਖੁਦ ਭੁੱਖੇ ਰਹਿੰਦੇ ਨੇ। ਮੈਨੂੰ ਖਾਣਾ ਖਵਾਉਣ ਦੇ ਲਈ ਮੇਰੇ ਪਾਪਾ ਕਹਿੰਦੇ ਕਿ ਪਰਮਾਤਮਾ ਦਾ ਸ਼ੁਕਰ ਹੈ ਕਿ ਮੇਰੇ ਪੁੱਤ ਨੇ ਢਿੱਡ ਭਰ ਕੇ ਖਾ ਲਿਆ। ਕਦੇ-ਕਦੇ ਇਹ ਵੀ ਹੁੰਦਾ ਸੀ ਕਿ ਜਿਸ ਬਾਗ ਵਿੱਚ ਮੇਰੇ ਪਾਪਾ ਜੀ ਕੰਮ ਕਰਦੇ ਸੀ, ਉਹ ਬਹੁਤ ਫਲ ਸਾਨੂੰ ਦੇ ਦਿੰਦਾ। ਪਿਤਾ ਜੀ ਸਭ ਤੋਂ ਪਹਿਲਾਂ ਫਲ ਕੱਟ ਕੇ ਮੈਨੂੰ ਖਵਾਉਂਦੇ ਆਪਣੇ ਹੱਥਾਂ ਨਾਲ, ਫਿਰ ਮੰਮੀ ਨੂੰ ਖਵਾਉਂਦੇ। ਤਾਂ ਮੇਰੀ ਮਾਂ ਕਹਿੰਦੀ ਕਿ ਤੁਸੀਂ ਵੀ ਖਾ ਲਿਓ, ਤਾਂ ਮੇਰੇ ਪਾਪਾ ਕਹਿੰਦੇ ਤੁਸੀਂ ਖਾ ਲੈਂਦੇ ਹੋ ਤਾਂ ਮੇਰਾ ਵੀ ਪੇਟ ਭਰ ਜਾਂਦਾ ਹੈ। ਮੇਰੇ ਪਾਪਾ ਬਹੁਤ ਚੰਗੇ ਸੀ। ਅੱਜ ਤੱਕ ਮੈਂ ਆਪਣੇ ਪਿਓ ਨੂੰ ਆਪਣੀ ਮਾਂ 'ਤੇ ਗੁੱਸਾ ਕਰਦੇ ਹੋਏ ਨਹੀਂ ਦੇਖਿਆ ਸੀ, ਕਦੇ ਗੁੱਸੇ ਨਾਲ ਉੱਚੀ ਬੋਲਦੇ ਹੋਏ ਨਹੀਂ ਦੇਖਿਆ ਸੀ। ਦੂਜੇ ਬੰਦਿਆਂ ਦੀ ਤਰ੍ਹਾਂ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਗਾਲੀ ਗਲੋਚ ਕਰਦੇ ਹੋਏ ਵੀ ਨਹੀਂ ਦੇਖਿਆ ਸੀ। ਮੈਂ ਇਸ ਮਾਮਲੇ ਵਿੱਚ ਬਹੁਤ ਕਿਸਮਤ ਵਾਲਾ ਸੀ। ਇੱਕ ਕਿ ਮੇਰੀ ਮਾਂ ਪਿਓ ਬਹੁਤ ਚੰਗੇ ਸੀ। ਮੇਰੀ ਮਾਂ ਅਕਸਰ ਮੈਨੂੰ ਦੱਸਦੀ ਸੀ ਕਿ ਤੇਰੇ ਪਾਪਾ ਦੀ ਆਦਤ ਇੰਨੀ ਚੰਗੀ ਹੈ ਕਿ ਗਰੀਬੀ ਦੇ ਬਾਅਦ ਵੀ ਮੈਨੂੰ ਕਦੇ ਕੋਈ ਦੁੱਖ ਨਹੀਂ ਮਿਲਿਆ। ਜਿਵੇਂ ਗਰੀਬੀ ਤੋਂ ਤੰਗ ਆ ਕੇ ਬਹੁਤ ਸਾਰੇ ਬੰਦੇ ਆਪਣੀਆਂ ਪਤਨੀਆਂ ਤੇ ਬੱਚਿਆਂ ਨੂੰ ਮਾਰਦੇ ਨੇ, ਕਹਿੰਦੇ ਨੇ ਕਿ ਮੈਂ ਕਿੱਥੋਂ ਲਿਆ ਕੇ ਦਿਆਂ, ਤਾਂ ਤੇਰੇ ਪਿਓ ਨੇ ਕਦੇ ਇਸ ਤਰ੍ਹਾਂ ਨਹੀਂ ਕੀਤਾ। ਖੁਦ ਭੁੱਖਾ ਸੌ ਜਾਂਦਾ ਸੀ, ਪਰ ਮੈਨੂੰ ਤੇ ਤੈਨੂੰ ਖਾਣਾ ਜ਼ਰੂਰ ਖਵਾਉਂਦਾ ਸੀ। ਨਾ ਕਦੇ ਮੈਨੂੰ ਭੁੱਖਾ ਸੌਣ ਦਿੱਤਾ ਤੇ ਨਾ ਤੈਨੂੰ। ਇਹ ਅਲੱਗ ਗੱਲ ਹੈ, ਮੈਂ ਖੁਦ ਹੀ ਤੇਰੀ ਖਾਤਰ ਆਪਣੀ ਇੱਛਾ ਨੂੰ ਦਬਾ ਦਿੰਦੀ ਹਾਂ, ਪਰ ਮੈਂ ਕਹਿੰਦੀ ਹਾਂ ਕਿ ਮੈਂ ਆਪਣੇ ਪਤੀ ਦੇ ਮਾਮਲੇ ਵਿੱਚ ਬਹੁਤ ਕਿਸਮਤ ਵਾਲੀ ਹਾਂ। ਬੜੀ ਇੱਜ਼ਤ ਤੇ ਪਿਆਰ ਨਾਲ ਤੇਰੇ ਪਿਓ ਨੇ ਮੈਨੂੰ ਰੱਖਿਆ ਹੈ। ਇਸ ਗਰੀਬੀ ਵਿੱਚ ਵੀ ਮੈਂ ਸਕੂਨ ਨਾਲ ਜੀ ਰਹੀ ਹਾਂ। ਸਹੂਲਤਾਂ ਨਹੀਂ ਹਨ, ਪਰ ਸਕੂਨ ਹੈ, ਤੇ ਅੱਜ ਕੱਲ੍ਹ ਇਸ ਸਕੂਨ ਦੀ ਖਾਤਰ ਲੋਕ ਪਤਾ ਨਹੀਂ ਕੀ ਕੀ ਕਰਦੇ ਨੇ। ਮੈਨੂੰ ਆਪਣੇ ਮਾਂ-ਪਿਓ ਨਾਲ ਬਹੁਤ ਪਿਆਰ ਸੀ। ਮੈਂ ਜਦੋਂ ਯੂਨੀਵਰਸਿਟੀ ਵਿੱਚ ਐਡਮਿਸ਼ਨ ਲਈ ਤਾਂ ਸਕਾਲਰਸ਼ਿਪ 'ਤੇ ਮੈਨੂੰ ਅੱਧੀ ਤੋਂ ਵੀ ਘੱਟ ਫੀਸ ਜਮ੍ਹਾਂ ਕਰਾਉਣੀ ਪਈ। ਮੇਰੀ ਕੋਸ਼ਿਸ਼ ਸੀ ਕਿ ਮੇਰੀ ਪੂਰੀ ਫੀਸ ਹੀ ਮਾਫ਼ ਹੋ ਜਾਏ। ਫਿਰ ਵੀ ਮੈਂ ਟਿਊਸ਼ਨ ਵੀ ਪੜ੍ਹਾ ਰਿਹਾ ਸੀ। ਹੁਣ ਮੈਂ ਨੌਵੀਂ ਤੇ 10ਵੀਂ ਕਲਾਸ ਦੇ ਬੱਚਿਆਂ ਨੂੰ ਵੀ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਮੇਰੇ ਕੋਲ ਬੱਚੇ ਬਹੁਤ ਜ਼ਿਆਦਾ ਆਉਣ ਲੱਗੇ, ਕਿਉਂਕਿ ਮੈਂ ਬਹੁਤ ਮਿਹਨਤ ਨਾਲ ਪੜ੍ਹਾਉਂਦਾ ਸੀ। ਇਸ ਲਈ ਮੇਰੇ ਘਰ ਦਾ ਸਾਰਾ ਵਿਹੜਾ ਬੱਚਿਆਂ ਨਾਲ ਭਰ ਜਾਂਦਾ। ਬੱਚਿਆਂ ਨੂੰ ਪੜ੍ਹਾਉਂਦੇ ਪੜ੍ਹਾਉਂਦੇ ਮੈਨੂੰ 3 ਤੋਂ 4 ਘੰਟੇ ਲੱਗ ਜਾਂਦੇ ਸੀ। ਜਦੋਂ ਤੱਕ ਮੇਰੇ ਪਾਪਾ ਵੀ ਵਾਪਸ ਆ ਜਾਂਦੇ ਸੀ। ਮਿਲ ਕੇ ਅਸੀਂ ਖਾਣਾ ਖਾਂਦੇ ਸੀ। ਹੁਣ ਮੈਂ ਹਜ਼ਾਰਾਂ ਦੇ ਹਿਸਾਬ ਨਾਲ ਫੀਸ ਲੈਣ ਲੱਗਿਆ। ਇਸ ਲਈ ਮੈਨੂੰ ਜਿੰਨੀ ਫੀਸ ਚਾਹੀਦੀ ਸੀ, ਕੋਈ ਚਿੰਤਾ ਨਹੀਂ ਸੀ। ਸਮਾਂ ਇਸ ਤਰ੍ਹਾਂ ਹੀ ਗੁਜ਼ਰਨ ਲੱਗਿਆ। ਇੱਕ ਵਾਰ ਚਾਚਾ ਸਾਡੇ ਘਰੇ ਆਇਆ ਤੇ ਸਾਡੇ ਲਈ ਇਹ ਬੜੀ ਹੈਰਾਨੀ ਦੀ ਗੱਲ ਸੀ, ਕਿਉਂਕਿ ਉਹ ਸਾਡੇ ਘਰੇ ਕਦੇ ਨਹੀਂ ਆਇਆ ਸੀ। ਦਰਵਾਜ਼ਾ ਖੜਕਾਇਆ ਤਾਂ ਮੇਰੀ ਚਾਚੀ ਵੀ ਨਾਲ ਸੀ, ਉਸਦਾ ਮੁੰਡਾ ਵੀ ਸੀ। ਮੇਰੀ ਮਾਂ ਨੇ ਦਰਵਾਜ਼ਾ ਖੋਲ੍ਹਿਆ। ਪਹਿਲਾਂ ਤਾਂ ਮੰਮੀ ਹੈਰਾਨ ਰਹਿ ਗਈ, ਪਰ ਫਿਰ ਪਿੱਛੇ ਹਟ ਗਈ। ਮੰਮੀ ਨੇ ਸਾਫ਼ ਸੁਥਰੀ ਚਾਦਰ ਮੰਜੇ 'ਤੇ ਵਿਛਾ ਦਿੱਤੀ। ਫਿਰ ਵੀ ਮੇਰਾ ਚਾਚਾ ਤੇ ਚਾਚੀ ਬੜੇ ਨਖਰੇ ਨਾਲ ਬੈਠੇ ਸੀ, ਜਿਵੇਂ ਕਿ ਪਤਾ ਨਹੀਂ ਕਿੱਥੋਂ ਦੇ ਰਈਸ ਹੋਣ। ਮੈਂ ਸਿਰਫ਼ ਚਾਚੇ ਨੂੰ ਸਤਿ ਸ੍ਰੀ ਅਕਾਲ ਕਿਹਾ। ਇਸ ਦੇ ਇਲਾਵਾ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਮੇਰੇ ਪਾਪਾ ਤੇ ਮੰਮੀ ਕਹਿਣ ਲੱਗੇ, "ਜਾਓ ਚਾਹ ਬਣਾਓ।" ਫਿਰ ਮੈਨੂੰ ਕਹਿਣ ਲੱਗੇ, "ਜਾਓ ਬੇਟਾ, ਬਾਜ਼ਾਰ ਵਿੱਚੋਂ ਸਮੋਸੇ ਲੈ ਕੇ ਆਓ, ਤੇਰਾ ਚਾਚਾ ਤੇ ਤੇਰੀ ਚਾਚੀ ਆਏ ਨੇ, ਨਾਲ ਆਕਾਸ਼ ਵੀ ਆਇਆ ਹੈ।" ਮੈਂ ਬਾਜ਼ਾਰ ਚਲਾ ਗਿਆ। ਮੇਰੀ ਜੇਬ ਵਿੱਚ ਪੈਸੇ ਸੀ। ਮੈਂ ਬੇਕਰੀ ਦੀ ਦੁਕਾਨ ਤੋਂ ਸਮੋਸੇ ਤੇ ਬਿਸਕੁਟ ਲਏ ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਸਾਡੇ ਕੋਲ ਕੁਝ ਨਹੀਂ ਹੈ। ਚਾਹ ਦੇ ਨਾਲ ਸਾਰਾ ਟੇਬਲ ਮੇਰੀ ਮਾਂ ਨੇ ਭਰ ਦਿੱਤਾ। ਫਿਰ ਚਾਚੀ ਨੇ ਮਠਿਆਈ ਦਾ ਡੱਬਾ ਖੋਲ੍ਹਿਆ ਤੇ ਕਹਿਣ ਲੱਗੀ, "ਭਾਈ ਸਾਹਬ, ਮੂੰਹ ਮਿੱਠਾ ਕਰੋ, ਮੇਰੇ ਬੇਟੇ ਨੇ BBA ਪਾਸ ਕੀਤੀ ਹੈ।" ਇਹ ਸੁਣ ਕੇ ਮੇਰੇ ਪਾਪਾ ਕਹਿਣ ਲੱਗੇ, "ਇਹ ਤਾਂ CSC ਦਾ ਇੱਛੁਕ ਸੀ।" ਇਹ ਸੁਣ ਕੇ ਚਾਚੀ ਨੇ ਨਜ਼ਰਾਂ ਹੇਠਾਂ ਕਰ ਲਈਆਂ ਤੇ ਚਾਚਾ ਕਹਿਣ ਲੱਗਿਆ, "ਉਹ ਪੜ੍ਹਾਈ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਵੈਸੇ ਵੀ ਮੇਰੇ ਮੁੰਡੇ ਨੇ ਤਾਂ ਕਾਰੋਬਾਰ ਹੀ ਕਰਨਾ ਹੈ। ਰੱਬ ਦੀ ਕਿਰਪਾ ਨਾਲ ਜੋ ਮੇਰੇ ਮੁੰਡੇ ਨੇ ਕੀਤਾ, ਦੂਜਿਆਂ ਦੇ ਬੱਚੇ ਤਾਂ ਇਸ ਦੇ ਕਾਬਲ ਵੀ ਨਹੀਂ ਹਨ ਉਹ ਕਰ ਸਕਣ।" ਮਠਿਆਈ ਦੇ ਬਹਾਨੇ ਉਹ ਸ਼ਾਇਦ ਸਾਨੂੰ ਜਤਾਉਣ ਆਏ ਸੀ ਕਿਉਂਕਿ ਉਹਨਾਂ ਦੇ ਮੁੰਡੇ ਨੇ BBA ਕਰ ਲਈ ਸੀ। ਮੈਂ ਹੈਰਾਨ ਸੀ ਕਿ ਕੱਲ੍ਹ ਤੱਕ ਤਾਂ ਇਹ ਕਹਿੰਦਾ ਸੀ ਕਿ ਉਹ CSC ਦਾ ਪੇਪਰ ਦੇਵੇਗਾ, ਡਿਪਟੀ ਕਮਿਸ਼ਨਰ ਬਣੇਗਾ, ਸ਼ਾਇਦ ਇਸ ਦਾ ਰਿਜ਼ਲਟ ਇੰਨਾ ਚੰਗਾ ਨਹੀਂ ਆਇਆ ਹੋਵੇਗਾ। ਮੈਂ ਆਕਾਸ਼ ਤੋਂ ਉਸਦਾ ਰੋਲ ਨੰਬਰ ਪੁੱਛਿਆ ਤਾਂ ਉਸਨੇ ਦੱਸਿਆ ਨਹੀਂ। ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਪਤਾ ਲਗਵਾਇਆ। ਬਹੁਤ ਮੁਸ਼ਕਲ ਨਾਲ ਉਸਨੇ BBA clear ਕੀਤੀ ਸੀ ਤੇ ਮੇਰਾ ਚਾਚਾ ਤਾਂ ਐਵੇਂ ਹੀ ਉਛਲ ਰਿਹਾ ਸੀ, ਹਵਾ ਵਿੱਚ ਤੀਰ ਛੱਡ ਰਿਹਾ ਸੀ, ਜਿਵੇਂ ਪਤਾ ਨਹੀਂ ਉਹਨਾਂ ਦੇ ਮੁੰਡੇ ਨੇ ਟੌਪ ਕੀਤਾ ਹੋਵੇ। ਸਾਨੂੰ ਇਸ ਗੱਲ ਦੀ ਕੋਈ ਖਾਸ ਪਰਵਾਹ ਨਹੀਂ ਸੀ। ਫਿਰ ਮੈਨੂੰ ਇਹ ਸੁਣਨ ਨੂੰ ਮਿਲਿਆ ਕਿ ਆਕਾਸ਼ ਦੀ ਇੱਕ ਛੋਟੀ ਜਿਹੀ ਕੰਪਨੀ ਵਿੱਚ ਜੌਬ ਲੱਗ ਗਈ ਹੈ। ਪਰ ਮੇਰੇ ਚਾਚੇ ਨੇ ਇੱਕ ਬਹੁਤ ਵੱਡੀ ਪਾਰਟੀ ਰੱਖੀ, ਸਾਰਿਆਂ ਨੂੰ ਘਰੇ ਪਾਰਟੀ 'ਤੇ ਬੁਲਾਇਆ ਕਿ ਮੇਰੇ ਬੇਟੇ ਦੀ ਬਹੁਤ ਚੰਗੀ ਕੰਪਨੀ ਵਿੱਚ ਨੌਕਰੀ ਲੱਗ ਗਈ ਹੈ। ਇਸ ਲਈ ਸਾਰੇ ਉਸ ਪਾਰਟੀ ਦੇ ਲਈ ਤਿਆਰ ਹੋ ਕੇ ਗਏ, ਪਰ ਸਾਡੇ ਘਰੋਂ ਕੋਈ ਨਹੀਂ ਆਇਆ। ਹਾਲਾਂਕਿ ਮੇਰੇ ਚਾਚੇ ਦਾ ਬਸ ਇੱਕ ਹੀ ਭਰਾ ਸੀ, ਉਹ ਮੇਰਾ ਪਿਓ, ਪਰ ਉਸਨੇ ਮੇਰੇ ਪਾਪਾ ਨੂੰ ਨਹੀਂ ਬੁਲਾਇਆ। ਸਾਡੇ ਮੁਹੱਲੇ ਵਿੱਚ ਕਈ ਲੋਕ ਗਏ ਤੇ ਸਾਰਿਆਂ ਨੇ ਸਾਡਾ ਦਰਵਾਜ਼ਾ ਵੀ ਖੜਕਾਇਆ। ਪਿਤਾ ਜੀ ਤੋਂ ਪੁੱਛਿਆ ਸੀ ਕਿ ਤੁਸੀਂ ਨਹੀਂ ਜਾ ਰਹੇ, ਤੁਹਾਡੇ ਭਤੀਜੇ ਨੂੰ ਨੌਕਰੀ ਮਿਲੀ ਹੈ ਤੇ ਖੁਸ਼ੀ ਵਿੱਚ ਉਹਨਾਂ ਨੇ ਪਾਰਟੀ ਰੱਖੀ ਹੈ, ਕੀ ਤੁਹਾਨੂੰ ਨਹੀਂ ਬੁਲਾਇਆ? ਤਾਂ ਮੇਰੇ ਪਾਪਾ ਨੇ ਕਿਹਾ ਕਿ ਨਹੀਂ, ਕਿ ਸ਼ਾਇਦ ਮੈਂ ਆਪਣੇ ਭਰਾ ਦੀ ਹੈਸੀਅਤ ਦੇ ਬਰਾਬਰ ਨਹੀਂ ਹਾਂ, ਉਹ ਆਪਣੀ ਹੈਸੀਅਤ ਦੇ ਲੋਕਾਂ ਨੂੰ ਹੀ ਬੁਲਾਉਂਦਾ ਹੈ। ਕਈ ਲੋਕਾਂ ਨੇ ਮੇਰੇ ਪਿਓ ਨੂੰ ਮਜ਼ਾਕ ਵੀ ਕੀਤੇ, ਪਰ ਕਈ ਇਹੋ ਜਿਹੇ ਸੀ ਜਿਨ੍ਹਾਂ ਨੇ ਇਸ ਗੱਲ 'ਤੇ ਅਫਸੋਸ ਤੇ ਦੁੱਖ ਜਤਾਇਆ ਸੀ ਕਿ ਵੱਡੇ ਭਰਾ ਨੂੰ ਬੁਲਾ ਲੈਣ ਨਾਲ ਕਿਹੜਾ ਇੱਜ਼ਤ ਘੱਟ ਜਾਣੀ ਸੀ। ਹਰ ਇੱਕ ਦੀ ਆਪਣੀ-ਆਪਣੀ ਸੋਚ ਹੁੰਦੀ ਹੈ। ਸੁਣਨ ਵਿੱਚ ਆਇਆ ਸੀ ਕਿ ਬਹੁਤ ਵੱਡੇ ਪੈਲਸ ਵਿੱਚ ਚਾਚੇ ਨੇ ਪਾਰਟੀ ਕੀਤੀ ਸੀ। ਪਾਰਟੀ 'ਤੇ ਜੋ ਗਿਆ ਤਾਰੀਫ਼ ਕਰ ਰਿਹਾ ਸੀ, ਕੋਈ ਖਾਣੇ ਦੀ ਤੇ ਕੋਈ ਪੈਲਸ ਦੀ ਸਜਾਵਟ ਦੀ ਤੇ ਕੋਈ ਆਓ-ਭਗਤ ਦੀ। ਸਾਰੀ ਰਾਤ ਮੇਰੇ ਪਾਪਾ ਸਕੂਨ ਨਾਲ ਨਹੀਂ ਸੁੱਤੇ, ਅੱਖਾਂ ਹੰਝੂਆਂ ਨਾਲ ਭਰੀਆਂ ਰਹੀਆਂ। ਕਹਿੰਦੇ, ਇਹ ਮੇਰਾ ਉਹੀ ਭਰਾ ਹੈ ਜਿਸ ਦੀ ਖਾਤਰ ਮੈਂ ਅੱਜ ਤੱਕ ਕੁਰਬਾਨੀਆਂ ਦਿੱਤੀਆਂ। ਮੈਂ ਇਸ ਦੇ ਘਰੇ ਜਾਂਦਾ ਤਾਂ ਕੁਝ ਨਾ ਕੁਝ ਜ਼ਰੂਰ ਲੈ ਕੇ ਜਾਂਦਾ, ਕੱਪੜੇ ਵੀ ਚੰਗੇ ਹੀ ਪਾ ਕੇ ਜਾਂਦਾ ਤੇ ਜੇ ਕਹਿ ਦਿੰਦਾ ਤਾਂ ਮੈਂ ਉੱਥੇ ਕੁਝ ਵੀ ਨਾ ਖਾਂਦਾ, ਜੇ ਉਹ ਮੈਨੂੰ ਬੁਲਾ ਲੈਂਦਾ ਤਾਂ। ਪਾਪਾ ਜੀ ਨੂੰ ਬਹੁਤ ਦੁੱਖ ਹੋ ਰਿਹਾ ਸੀ। ਮੈਂ ਕਿਹਾ, ਤੁਸੀਂ ਪਰੇਸ਼ਾਨ ਕਿਉਂ ਹੁੰਦੇ ਹੋ?
ਆਪਣੇ 'ਤੇ ਵੀ ਤਾਂ ਇਹ ਸਮਾਂ ਆਏਗਾ, ਜਦੋਂ ਮੈਂ ਚੰਗੀ ਨੌਕਰੀ 'ਤੇ ਲੱਗਾਂਗਾ ਤਾਂ ਮੈਂ ਵੀ ਪਾਰਟੀ ਰੱਖਾਂਗਾ। ਪਰ ਤੁਹਾਡੇ ਭਰਾ ਕਰਕੇ ਪੜ੍ਹਾਈ ਕਰਦਾ, ਬਹੁਤ ਮਿਹਨਤ ਕਰਦਾ ਤੇ ਮੇਰਾ ਰਿਜ਼ਲਟ ਹਮੇਸ਼ਾ ਮੇਰੀ ਉਮੀਦ ਤੋਂ ਵੱਧ ਕੇ ਹੀ ਆਉਂਦਾ ਸੀ। ਇੱਕ ਸਾਲ ਬਾਅਦ ਮੈਂ CSC ਦਾ ਐਗਜ਼ਾਮ ਦਿੱਤਾ। ਮੈਂ ਪੇਪਰ ਬੜੀ ਮਿਹਨਤ ਨਾਲ ਦਿੱਤੇ। ਰਿਜ਼ਲਟ ਦੇਖ ਕੇ ਮੈਨੂੰ ਆਪਣੇ ਰਿਜ਼ਲਟ 'ਤੇ ਵਿਸ਼ਵਾਸ ਨਹੀਂ ਆ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਮੈਂ ਕੋਈ ਸੁਪਨਾ ਦੇਖ ਰਿਹਾ ਹਾਂ। ਇਸ ਤਰ੍ਹਾਂ ਨਹੀਂ ਹੋ ਸਕਦਾ। ਲੋਕ CSC ਦੇ ਪੇਪਰ ਵਿੱਚ ਪਾਸ ਹੋ ਜਾਂਦੇ ਨੇ ਤਾਂ ਖੁਸ਼ ਹੋ ਜਾਂਦੇ ਨੇ ਤੇ ਮੈਂ ਇਸ ਵਿੱਚ ਟੌਪ ਕਰ ਚੁੱਕਿਆ ਸੀ। ਮੇਰੀਆਂ ਫੋਟੋਆਂ ਖਿੱਚੀਆਂ ਗਈਆਂ। ਮੇਰੀਆਂ ਅੱਖਾਂ ਵਿੱਚ ਲਗਾਤਾਰ ਹੰਝੂ ਵਹਿ ਰਹੇ ਸੀ। ਮੈਨੂੰ ਇਨਾਮ ਦਿੱਤਾ ਗਿਆ। ਮੇਰੀ ਅਸਿਸਟੈਂਟ ਕਮਿਸ਼ਨਰ ਦੀ ਨੌਕਰੀ ਲੱਗ ਗਈ। ਹੱਥੋਂ ਹੱਥ ਮੈਨੂੰ ਲਿਆ ਗਿਆ। ਮੇਰੇ ਹੇਠਾਂ ਕਈ ਡਿਪਾਰਟਮੈਂਟ ਸੀ, ਜਿਨ੍ਹਾਂ ਦੀ ਦੇਖਭਾਲ ਮੇਰੀ ਜ਼ਿੰਮੇਵਾਰੀ ਸੀ। ਕਈ ਲੋਕ ਉੱਠ ਕੇ ਮੈਨੂੰ ਸਲਾਮ ਕਰਦੇ ਸੀ। ਮੈਨੂੰ ਸਰਕਾਰ ਦੇ ਵੱਲੋਂ ਇੱਕ ਘਰ ਵੀ ਮਿਲਿਆ ਤੇ ਨਾਲ ਇੱਕ ਗੱਡੀ ਵੀ। ਪ੍ਰੋਟੋਕੋਲ ਦਾ ਖਰਚਾ ਤਾਂ ਸਰਕਾਰ ਦੇ ਵੱਲੋਂ ਸੀ। ਘਰ ਵਿੱਚ AC ਤੱਕ ਲੱਗਿਆ ਹੋਇਆ ਸੀ। ਸਾਰੀਆਂ ਸਹੂਲਤਾਂ ਸੀ। ਮੈਂ ਆਪਣੇ ਮਾਂ-ਪਿਓ ਨੂੰ ਆਪਣੇ ਨਾਲ ਲੈ ਕੇ ਗਿਆ। ਮੇਰੀ ਤਨਖਾਹ 70,000 ਦੇ ਲਗਭਗ ਸੀ। ਮੈਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕੀਤਾ ਸੀ। ਮੇਰੇ ਹੇਠਾਂ ਕੰਮ ਕਰਨ ਵਾਲੇ ਲੋਕ ਮੇਰੇ 'ਤੇ ਬਹੁਤ ਖੁਸ਼ ਸੀ, ਕਿਉਂਕਿ ਮੈਂ ਉਹਨਾਂ ਦਾ ਵੀ ਬਹੁਤ ਖਿਆਲ ਰੱਖਦਾ ਸੀ। ਮੇਰੇ ਪਾਪਾ ਨੂੰ ਜਿੱਥੇ ਵੀ ਕੋਈ ਦੇਖਦਾ ਤਾਂ ਉੱਠ ਕੇ ਸਲਾਮ ਕਰਦਾ ਤੇ ਕਹਿੰਦੇ, "ਉਹ ਦੇਖੋ, ਬਲਵਿੰਦਰ ਸਿੰਘ ਦਾ ਪਿਤਾ ਜੀ ਜਾ ਰਹੇ ਨੇ।" ਮੇਰੇ ਪਿਤਾ ਜੀ ਦਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ। ਉਹ ਮੈਨੂੰ ਬਹੁਤ ਪਿਆਰ ਕਰਦੇ ਸੀ। ਕਹਿੰਦੇ ਸੀ, "ਤੂੰ ਮੇਰਾ ਬੁਢਾਪਾ ਸੰਵਾਰ ਦਿੱਤਾ ਹੈ।" ਤੇ ਮੈਂ ਆਪਣੇ ਪਿਤਾ ਜੀ ਕੋਲ ਬੈਠ ਜਾਂਦਾ, ਉਸਦੇ ਦੋਨੇ ਹੱਥ ਫੜ ਕੇ ਚੁੰਮਦਾ ਤੇ ਕਹਿੰਦਾ ਕਿ ਤੁਹਾਡਾ ਪਿਆਰ ਤੇ ਤੁਹਾਡਾ ਹੀ ਆਸ਼ੀਰਵਾਦ ਦਾ ਫਲ ਹੈ। ਮੇਰੇ ਲਈ ਅਮੀਰ ਤੇ ਚੰਗੇ ਘਰਾਂ ਵਿੱਚੋਂ ਰਿਸ਼ਤੇ ਆਉਣ ਲੱਗੇ। ਮੇਰਾ ਵਿਆਹ ਇੱਕ ਸੁਲਝੀ ਹੋਈ ਕੁੜੀ ਨਾਲ ਮੇਰੀ ਮਾਂ ਨੇ ਕੀਤਾ ਸੀ, ਜੋ ਕਿ ਬਹੁਤ ਪੜ੍ਹੀ ਲਿਖੀ ਸੀ, ਪਰ ਸੰਸਕਾਰੀ ਪਰਿਵਾਰ ਵਿੱਚੋਂ ਸੀ। ਸ਼ਰਨ ਮੇਰੀ ਜ਼ਿੰਦਗੀ ਵਿੱਚ ਕੀ ਆਈ, ਜ਼ਿੰਦਗੀ ਦੀਆਂ ਬਹੁਤ ਮੁਸ਼ਕਲਾਂ ਘੱਟ ਹੋ ਗਈਆਂ। ਘਰ ਦੀਆਂ ਸਾਰੀ ਜ਼ਿੰਮੇਵਾਰੀਆਂ ਉਸਨੇ ਸੰਭਾਲ ਲਈਆਂ। ਮੇਰੀ ਮਾਂ ਪਿਓ ਦੀ ਬਹੁਤ ਇੱਜ਼ਤ ਕਰਦੀ ਸੀ। ਮੇਰੇ ਲਈ ਸਭ ਤੋਂ ਵੱਡੀ ਗੱਲ ਸੀ, ਕਦੇ ਮੈਂ ਉਸਦੇ ਮੂੰਹੋਂ ਸ਼ਿਕਾਇਤ ਨਹੀਂ ਸੁਣੀ ਸੀ, ਨਾ ਹੀ ਫਾਲਤੂ ਦੇ ਖਰਚੇ ਕਰਦੀ ਸੀ। ਸ਼ਾਇਦ ਚੰਗੀ ਪਤਨੀ ਵੀ ਕਿਸਮਤ ਵਾਲੇ ਨੂੰ ਮਿਲਦੀ ਹੈ। ਮੈਂ ਥੱਕਿਆ ਹੋਇਆ ਸੀ, ਆਉਂਦਾ ਤਾਂ ਆਪਣੇ ਪਾਪਾ ਦੇ ਪੈਰ ਜ਼ਰੂਰ ਘੁੱਟਦਾ ਤੇ ਪੈਰ ਘੁੱਟੇ ਬਗੈਰ ਕਦੇ ਨਾ ਸੌਂਦਾ। ਉਹ ਕਹਿੰਦਾ ਰਹਿੰਦਾ ਸੀ, "ਤੂੰ ਹੁਣ ਰਹਿਣ ਦੇ, ਹੁਣ ਤਾਂ ਮੈਂ ਕੋਈ ਕੰਮ ਨਹੀਂ ਕਰਦਾ।" ਇੱਕ ਦਿਨ ਇੱਕ ਵਾਰ ਮੈਂ ਆਪਣੇ ਮਾਤਾ-ਪਿਤਾ ਨੂੰ ਕਿਹਾ ਕਿ ਮੈਂ ਤੁਹਾਨੂੰ ਹੋਟਲ ਵਿੱਚ ਲੈ ਕੇ ਜਾਣਾ ਹੈ। ਇਹ ਪਾਰਟੀ ਮੈਨੂੰ ਸਰਕਾਰ ਵੱਲੋਂ ਮਿਲੀ ਹੈ। ਉੱਥੇ ਵੱਡੇ-ਵੱਡੇ ਅਮੀਰ ਲੋਕਾਂ ਨੇ ਆਉਣਾ ਹੈ। ਵੱਡੇ-ਵੱਡੇ ਅਫ਼ਸਰ ਉੱਥੇ ਹੋਣਗੇ। ਸ਼ਰਨ ਵੀ ਤਿਆਰ ਹੋਈ। ਮੈਂ ਆਪਣੇ ਮਾਂ-ਪਿਓ ਨੂੰ ਆਪਣੇ ਨਾਲ ਹੀ ਲੈ ਕੇ ਗਿਆ ਸੀ, ਪਰ ਪਾਪਾ ਤੇ ਮੰਮੀ ਦੋਨੋਂ ਬਹੁਤ ਘਬਰਾਏ ਹੋਏ ਸੀ। ਕਹਿੰਦੇ, "ਉੱਥੇ ਤਾਂ ਸਾਰੇ ਪੜ੍ਹੇ ਲਿਖੇ ਹੋਣਗੇ, ਅੰਗਰੇਜ਼ੀ ਵਿੱਚ ਗੱਲ ਕਰਨਗੇ। ਬੇਟਾ, ਤੂੰ ਸਾਨੂੰ ਰਹਿਣ ਦੇ, ਅਸੀਂ ਕੀ ਕਰਾਂਗੇ ਉੱਥੇ? ਅਸੀਂ ਇਹੋ ਜਿਹੀ ਪਾਰਟੀ ਦੇ ਕਿੱਥੇ ਆਦੀ ਹਾਂ।" ਮੈਂ ਕਿਹਾ, "ਕਿਉਂ ਨਹੀਂ, ਤੁਸੀਂ ਮੇਰੇ ਨਾਲ ਜਾਓਗੇ। ਪਤਾ ਹੈ, ਸਾਰੇ ਕਹਿੰਦੇ ਨੇ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਬਲਵਿੰਦਰ ਦੇ ਮਾਤਾ-ਪਿਤਾ ਕੌਣ ਹਨ, ਜਿਨ੍ਹਾਂ ਨੇ ਇਹੋ ਜਿਹਾ ਹੀਰਾ ਪੈਦਾ ਕੀਤਾ ਹੈ। ਤੁਸੀਂ ਚੱਲੋ, ਤੁਹਾਡੀ ਬਹੁਤ ਇੱਜ਼ਤ ਹੋਏਗੀ ਉੱਥੇ। ਮਜਾਲ ਹੈ ਕਿ ਕਿਸੇ ਦੀ ਮੇਰੇ ਮਾਤਾ-ਪਿਤਾ ਨੂੰ ਕੁਝ ਕਹਿ ਸਕੇ।" ਜਦੋਂ ਮੈਂ ਉਸ ਹੋਟਲ ਦੇ ਵਿੱਚ ਐਂਟਰ ਕੀਤਾ ਤਾਂ ਫੁੱਲ ਬਰਸਾਏ ਗਏ। ਵੱਡੇ ਵੱਡੇ ਲੋਕ ਆਏ ਹੋਏ ਸੀ, ਵਧੀਆ ਕੱਪੜੇ ਪਾਏ ਹੋਏ ਸੀ। ਮੇਰੀ ਪਤਨੀ ਨੇ ਆਪਣੇ ਆਪ ਨੂੰ ਸਹੀ ਕੀਤਾ ਤੇ ਮੇਰੀ ਮਾਂ ਦਾ ਵੀ ਇਹੀ ਹਾਲ ਸੀ। ਮੇਰੀ ਮਾਂ ਤੇ ਮੇਰੇ ਪਾਪਾ ਦੋਨਾਂ ਦਾ ਬੁਰਾ ਹਾਲ ਸੀ ਤੇ ਸਾਰੇ ਮੈਨੂੰ ਦੇਖ ਕੇ ਮੇਰੇ ਮਾਤਾ ਪਿਤਾ ਨੂੰ ਮਿਲਣ ਦੇ ਇੱਛੁਕ ਸੀ। ਮੈਂ ਆਪਣੇ ਪਾਪਾ ਦੀ ਜਾਣ ਪਹਿਚਾਣ ਕਰਵਾਈ। ਸਾਰੇ ਮੇਰੀ ਜ਼ਿੰਦਗੀ ਦੇ ਬਾਰੇ ਬਹੁਤ ਕੁਝ ਜਾਣਨਾ ਚਾਹੁੰਦੇ ਸੀ, ਪਰ ਮੈਨੂੰ ਆਪਣੀ ਬੀਤੀ ਹੋਈ ਜ਼ਿੰਦਗੀ ਨਾਲ ਕੋਈ ਪਛਤਾਵਾ ਨਹੀਂ ਸੀ। ਮੈਨੂੰ ਇਹ ਦੱਸਣ ਵਿੱਚ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ ਸੀ ਕਿ ਮੈਂ ਇੱਕ ਮਾਲੀ ਦਾ ਬੇਟਾ ਸੀ। ਇਸ ਲਈ ਮੈਂ ਆਪਣੀ ਜ਼ਿੰਦਗੀ ਦੇ ਬਾਰੇ ਥੋੜ੍ਹਾ ਬਹੁਤ ਸਾਰਿਆਂ ਨੂੰ ਦੱਸਿਆ, ਉਹ ਵੀ ਸਟੇਜ 'ਤੇ ਖੜ੍ਹੇ ਹੋ ਕੇ, ਕਿ ਮੈਂ ਇੱਕ ਮਾਲੀ ਦਾ ਬੇਟਾ ਹਾਂ ਤੇ ਮੈਨੂੰ ਇਸ ਗੱਲ ਨਾਲ ਮਾਣ ਹੈ ਕਿ ਮੇਰੇ ਪਿਤਾ ਨੇ ਹਮੇਸ਼ਾ ਇਮਾਨਦਾਰੀ ਦਾ ਪੱਲਾ ਫੜਿਆ, ਕਦੇ ਵੀ ਪੈਸਿਆਂ ਦੇ ਲਾਲਚ ਵਿੱਚ ਕੋਈ ਬੇਈਮਾਨੀ ਨਹੀਂ ਕੀਤੀ, ਮੈਨੂੰ ਕਦੇ ਹਰਾਮ ਦੀ ਕਮਾਈ ਨਹੀਂ ਖਵਾਈ, ਭੁੱਖੇ ਰਹੇ ਪਰ ਕਿਸੇ ਦਾ ਹੱਕ ਨਹੀਂ ਮਾਰਿਆ ਤੇ ਮੈਂ ਇਸ ਗੱਲ 'ਤੇ ਗਰਵ ਕਰਦਾ ਹਾਂ। ਮੈਂ ਨਹੀਂ ਜਾਣਦਾ ਸੀ ਕਿ ਇਸ ਪਾਰਟੀ ਵਿੱਚ ਕੁਝ ਬਾਹਰੋਂ ਮਹਿਮਾਨਾਂ ਨੂੰ ਵੀ ਬੁਲਾਇਆ ਗਿਆ ਹੈ। ਇੱਕ ਕੰਪਨੀ ਦੇ ਇੰਪਲੋਏ ਦੀ ਹੈਸੀਅਤ ਨਾਲ ਮੇਰੇ ਚਾਚੇ ਦਾ ਬੇਟਾ ਆਕਾਸ਼ ਵੀ ਉੱਥੇ ਸ਼ਾਮਿਲ ਸੀ। ਉਸਦਾ ਪਾਪਾ ਵੀ, ਯਾਨੀ ਕਿ ਮੇਰਾ ਚਾਚਾ ਵੀ ਉੱਥੇ ਹੀ ਸੀ। ਮੈਨੂੰ ਚੀਫ ਗੈਸਟ ਦੇ ਤੌਰ 'ਤੇ ਪ੍ਰੋਟੋਕੋਲ ਦਿੱਤਾ ਗਿਆ ਸੀ। ਸਾਰਿਆਂ ਨੇ ਤਾੜੀਆਂ ਮਾਰੀਆਂ ਤੇ ਕਿਹਾ, ਤੁਹਾਡੇ ਪਿਤਾ ਜੀ ਸਟੇਜ 'ਤੇ ਆਉਣਗੇ ਤਾਂ ਸਾਨੂੰ ਬਹੁਤ ਖੁਸ਼ੀ ਹੋਏਗੀ, ਜਿਸ ਨੇ ਆਪਣੇ ਪੁੱਤ ਨੂੰ ਆਪਣੀ ਮਿਹਨਤ ਦੀ ਕਮਾਈ ਨਾਲ ਤਰਾਸ਼ਿਆ ਹੈ। ਜੇ ਇਹੋ ਜਿਹੇ ਨੌਜਵਾਨ ਸਾਡੇ ਦੇਸ਼ ਦੇ ਜ਼ਿੰਮੇਵਾਰ ਬਣ ਜਾਣ ਤਾਂ ਜ਼ਰੂਰ ਸਾਡਾ ਦੇਸ਼ ਤਰੱਕੀ ਕਰੇਗਾ। ਤੇ ਇਹ ਗੱਲ ਤਾਂ ਸਾਰਿਆਂ ਦੇ ਲਈ ਮਿਸਾਲ ਸੀ ਕਿ ਇੱਕ ਮਾਲੀ ਦਾ ਬੇਟਾ ਹੁੰਦੇ ਹੋਏ ਵੀ ਮੈਂ CSC ਦੇ ਇਮਤਿਹਾਨ ਵਿੱਚ ਟੌਪ ਕੀਤਾ ਸੀ। ਮੈਨੂੰ ਹੈਰਾਨੀ ਉਸ ਵਕਤ ਹੋਈ ਜਦੋਂ ਉੱਥੋਂ ਦੇ ਔਰਗਨਾਈਜ਼ਰ ਨੇ ਮੇਰੇ ਚਾਚੇ ਦੇ ਬੇਟੇ ਨੂੰ ਕਿਹਾ ਕਿ ਸਾਨੂੰ ਜੂਸ ਸਰਵ ਕਰੋ। ਉਹ ਸ਼ਾਇਦ ਆਪਣੀ ਕੰਪਨੀ ਵਿੱਚ ਆਪਣੀ ਕੁਝ ਤਨਖਾਹ ਵਧਾਉਣ ਦੇ ਲਈ ਉਹ ਇਹ ਵੀ ਕਰਨ ਨੂੰ ਤਿਆਰ ਸੀ। ਉਸਨੇ ਮੇਰੇ ਸਾਹਮਣੇ ਜੂਸ ਤੇ ਕੋਲਡ ਡਰਿੰਕ ਰੱਖਿਆ। ਮੈਂ ਇੱਕ ਨਜ਼ਰ ਉਸ ਵੱਲ ਦੇਖਿਆ ਤੇ ਉਸਨੇ ਨਜ਼ਰਾਂ ਚੁਰਾ ਲਈਆਂ। ਫਿਰ ਆਪਣੇ ਚਾਚੇ ਨੂੰ ਮੈਂ ਦੇਖਿਆ, ਉਹ ਮੱਥੇ 'ਤੇ ਤਿਊੜੀਆਂ ਪਾ ਕੇ ਜ਼ਮੀਨ ਵੱਲ ਦੇਖ ਰਿਹਾ ਸੀ। ਮੈਂ ਹੱਥ ਵਿੱਚ ਕੋਲਡ ਡਰਿੰਕ ਫੜਿਆ ਤੇ ਆਪਣੇ ਚਾਚੇ ਦੇ ਕੋਲ ਚਲਾ ਗਿਆ। ਮੈਂ ਕਿਹਾ, ਇਹ ਲਿਓ ਚਾਚਾ ਜੀ, ਇਸ ਨੂੰ ਪੀ ਲਿਓ। ਪਰ ਉਹਨਾਂ ਨੇ ਮੇਰੇ ਹੱਥੋਂ ਕੋਲਡ ਡਰਿੰਕ ਦਾ ਗਲਾਸ ਨਾ ਫੜਿਆ। ਮੈਂ ਕਿਹਾ ਕਿ ਯਾਦ ਹੈ ਤੁਹਾਨੂੰ, ਜ਼ਿਆਦਾ ਦੇਰ ਤਾਂ ਨਹੀਂ ਹੋਈ, ਕੁਝ ਸਾਲ ਪਹਿਲਾਂ ਤੁਸੀਂ ਕਿਹਾ ਸੀ, ਮੇਰੇ ਪਿਓ ਦੀ ਔਕਾਤ ਕੀ ਹੈ, ਮੇਰਾ ਪਿਓ ਤਰੱਕੀ ਨਹੀਂ ਕਰ ਸਕਦਾ, ਤੇ ਦੇਖੋ ਅੱਜ ਮੇਰਾ ਪਿਓ ਡਿਪਟੀ ਕਮਿਸ਼ਨਰ ਦਾ ਪਿਓ ਹੈ ਤੇ ਅੱਜ ਲੋਕ ਉਹਨਾਂ ਦੇ ਮਾਲੀ ਹੋਣ 'ਤੇ ਗਰਵ ਮਹਿਸੂਸ ਕਰ ਰਹੇ ਨੇ ਕਿ ਮਾਲੀ ਹੁੰਦੇ ਹੋਏ ਉਸਨੇ ਆਪਣੇ ਬੇਟੇ ਨੂੰ ਇਸ ਲਾਇਕ ਬਣਾਇਆ। ਇੱਜ਼ਤ ਤੇ ਜ਼ਿੱਲਤ ਰੱਬ ਦੇ ਹੱਥ ਵਿੱਚ ਹੁੰਦੀ ਹੈ। ਰੱਬ ਜਿਸ ਨੂੰ ਚਾਹੇ ਉਸ ਨੂੰ ਇੱਜ਼ਤ ਦੇ ਸਕਦਾ ਹੈ, ਫਿਰ ਉਹ ਚਾਹੇ ਤਾਂ ਮਾਲੀ ਹੋਵੇ ਜਾਂ ਭਿਖਾਰੀ, ਪਰਮਾਤਮਾ ਉਸ ਨੂੰ ਸਨਮਾਨ ਦਿੰਦਾ ਹੈ। ਮੇਰੇ ਪਿਓ ਦੀ ਇੱਜ਼ਤ ਤੁਹਾਡੇ ਹੱਥ ਵਿੱਚ ਨਹੀਂ ਸੀ, ਤੁਸੀਂ ਤਾਂ ਬਹੁਤ ਬੇਇੱਜ਼ਤ ਕਰਨਾ ਚਾਹਿਆ ਸੀ, ਕੋਈ ਮੌਕਾ ਨਹੀਂ ਛੱਡਿਆ ਸੀ।
ਪਰ ਫਿਰ ਵੀ ਮੇਰੇ ਪਾਪਾ ਨੂੰ ਪਰਮਾਤਮਾ ਨੇ ਇੱਜ਼ਤ ਦੇਣੀ ਸੀ। ਦੇਖ ਲਿਓ, ਵੱਡੇ ਵੱਡੇ ਲੋਕ ਅੱਜ ਮੇਰੇ ਪਿਓ ਨਾਲ ਹੱਥ ਮਿਲਾ ਰਹੇ ਨੇ, ਹਾਲਾਂਕਿ ਅੱਜ ਵੀ ਉਹ ਮਾਲੀ ਹੀ ਹੈ। ਕਦੇ ਵੀ ਦੁਨੀਆਂਦਾਰੀ ਦੀਆਂ ਚੀਜ਼ਾਂ ਨਾਲ ਘਮੰਡ ਨਾ ਕਰਨਾ, ਕਿਉਂਕਿ ਇਹ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ ਨੇ। ਇਹ ਕੋਲਡ ਡਰਿੰਕ ਪੀ ਲਿਓ, ਮੈਨੂੰ ਬਹੁਤ ਖੁਸ਼ੀ ਹੋਏਗੀ। ਇਹ ਕਹਿ ਕੇ ਮੈਂ ਉਸਦੇ ਹੱਥ ਵਿੱਚ ਗਲਾਸ ਫੜਾ ਦਿੱਤਾ ਤੇ ਉੱਥੋਂ ਵਾਪਸ ਚਲਾ ਗਿਆ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।